ਫਤਿਹ। ਅੱਜ ਜੋ ਦੋਨਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਸੱਤ ਤਰੀਕ ਨੂੰ ਰੇਲਾਂ ਰੋਕਣੀਆਂ, ਉਹਦੇ ਸਬੰਧ ਵਿੱਚ ਪੁਲਿਸ ਨੇ ਰਾਤ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਆ ਕੇ ਤੇ ਰਾਤ ਕੰਧਾਂ ਟੱਪ ਕੇ, ਚੋਰਾਂ ਦੀ ਸਰਕਾਰ ਤੇ ਚੋਰਾਂ ਵਾਂਗੂ ਹੀ ਇਹਨਾਂ ਨੇ ਆ ਕੇ ਪਹਿਲਾਂ ਚੋਰੀ ਇਹਨਾਂ ਨੇ ਟਰਾਲੀਆਂ ਚੋਰੀ ਕੀਤੀਆਂ ਸਾਰੀ। ਹੁਣ ਇਹਨਾਂ ਨੇ ਹੋਰ ਸਬੂਤ ਕਿੰਨੇ ਕੁ ਪੇਸ਼ ਕਰੀਏ ਇਹਨਾਂ ਦੇ? ਹੁਣ ਇਹਨਾਂ ਨੇ ਇਹ ਵੀ ਸਾਬਤ ਕਰ ਦਿੱਤਾ ਕਿ ਅਸੀਂ ਚੋਰਾਂ ਵਾਂਗੂ ਕੰਧਾਂ ਵੀ ਟੱਪ ਸਕਦੇ ਹਾਂ। ਕੰਧਾਂ ਟੱਪ ਕੇ ਸਾਡੇ ਘਰਦਿਆਂ ਨੂੰ ਪਰੇਸ਼ਾਨ ਕੀਤਾ। ਆ ਕੇ ਅੰਦਰ ਪ੍ਰਧਾਨ ਸਾਹਿਬ ਕੰਧਾਰ ਸਿੰਘ ਨੂੰ ਸੁੱਤੇ ਪਿਆਂ ਨੂੰ ਅਰੈਸਟ ਕਰਕੇ ਲੈ ਕੇ ਗਏ ਆ। ਪਰੇਸ਼ਾਨ ਕਰਕੇ ਸਾਡੇ ਅੰਦਰ, ਸਾਡੇ ਕਹਿਣ ਦੇ ਬਾਵਜੂਦ ਵੀ ਜਦੋਂ ਅਰੈਸਟ ਕਰਕੇ ਲੈ ਗਏ, ਬਾਅਦ ਵਿੱਚ ਇਹਨਾਂ ਨੇ ਅਲਮਾਰੀਆਂ ਖੋਲ੍ਹੀਆਂ, ਇਕੱਲੀ ਲੇਡੀਜ਼ ਘਰ ਹੁੰਦਿਆਂ ਹੋਇਆਂ ਵੀ। ਇਹਨਾਂ ਨੂੰ ਕੋਲ ਇਹ ਕੋਈ ਅਥਾਰਟੀ ਨਹੀਂ। ਜੇ ਇਹ ਸਮਝਣਗੇ ਕਿ ਪ੍ਰਧਾਨ ਨੂੰ ਲੈ ਜਾਵਾਂਗੇ ਤੇ ਇੱਥੇ ਮਗਰੋਂ ਬਸ ਸਾਰੇ ਚੁੱਪ ਕਰਕੇ ਬਹਿਣਗੇ, ਇਹ ਗੱਲ ਨਹੀਂ ਹੋਣੀ। ਪ੍ਰਧਾਨ ਨੂੰ ਲੈ ਕੇ ਸਾਰਾ ਪਿੰਡ ਹੀ ਪ੍ਰਧਾਨਾਂ ਦਾ, ਸਾਰਾ ਪਿੰਡ ਮਗਰ ਜਾਊ। ਜੋ ਰੇਲ ਰੋਕਣ ਦਾ ਪ੍ਰੋਗਰਾਮ ਆ, ਉਹ ਸਾਰਾ ਪੂਰੀ ਐ ਜੱਦੋ ਜਹਿਦ ਦੇ ਨਾਲ ਨਿਪਟੇਗਾ ਸਾਰਾ, ਸਾਰੀ ਸੰਗਤ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਸਾਰੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਸੱਤ ਤਰੀਕ ਦਾ ਰੇਲ ਰੋਕੋ ਸਮਾਗਮ ਬਣਾਇਆ ਸੀ, ਇਹ ਪੁਲਿਸ ਦੀ ਕਰਤੂਤ ਨੇ, ਪੁਲਿਸ ਨੇ ਕੀ ਕੀਤਾ ਵਾ ਕਿ ਰਾਤ ਦੋ ਵਜੇ ਕੈਪਟਨ ਕੰਧਾਰ ਸਿੰਘ ਦੇ ਘਰ ਪਹੁੰਚ ਕੇ ਤੇ ਇਹਨਾਂ ਕੰਧਾਂ ਟੱਪ ਕੇ, ਉਹ ਇੱਕ ਕਮਰੇ ਵਿੱਚ ਸੁੱਤਾ ਪਿਆ ਸੀ, ਇਹ ਦੂਸਰੇ ਕਮਰੇ ਵਿੱਚ ਵੜ ਕੇ ਉਹਦੀ ਸਾਰੀ ਅਲਮਾਰੀ, ਜੋ ਲੀੜਾ ਕਪੜਾ ਸਾਰਾ ਖਿਲਾਰਿਆ ਵਾ। ਫਿਰ ਉਹਨੂੰ ਬਾਅਦ ਚ ਗ੍ਰਿਫਤਾਰ ਕੀਤਾ ਵਾ। ਵੇਖੋ, ਇੱਕ ਆਮ ਘਰ ਦਾ ਆਂਦਾ ਸੀ ਮੈਂ ਮੁੰਡਾ ਵਾਂ, ਭਗਵੰਤ ਮਾਨ ਆਮ ਘਰ ਦਾ ਮੁੰਡਾ ਬ- ਬਣਿਆ ਸੀ ਤੇ ਵੇਖੋ ਇਹ ਬਾਨਵੇਂ ਐਮਐਲਏ ਜਿਤਾਏ ਆ, ਸਾਰੇ ਸੰਗਤ ਦੇ ਸਹਿਯੋਗ ਨਾਲ ਜਿੱਤੇ ਆ, ਇਲਾਕੇ ਦੇ ਸਹਿਯੋਗ ਨਾਲ ਜਿੱਤੇ ਆ। ਇਹ ਇਕੱਲਾ ਨਹੀਂ ਗਾ ਬਣਿਆ, ਐਮਪੀ ਬਣਿਆ। ਤੇ ਵੇਖੋ ਇਹਨਾਂ ਨੇ ਕੀ ਕੀਤਾ ਮੁੱਖ ਮੰਤਰੀ ਬਣ ਕੇ। ਪਹਿਲੋਂ ਇਹਨਾਂ ਨੇ ਉੱਨੀ ਤਰੀਕ ਤਿੰਨ ਨੂੰ ਜੋ ਕਿਸਾਨਾਂ ਦਾ ਧਰਨਾ ਕੋ ਉਜਾੜਿਆ ਵਾ ਸਾਰਾ, ਇਹਨਾਂ ਮੀਟਿੰਗ ਰੱਖ ਕੇ ਧੋਖੇਬਾਜ਼ੀ ਨਾਲ ਕਿਸਾਨ ਪਹਿਲੋਂ ਫੜੇ, ਫਿਰ ਉਹਨਾਂ ਦਾ ਧਰਨਾ ਸਾਰਾ ਉਖੇੜਿਆ ਵਾ। ਫਿਰ ਬਾਅਦ ਵਿੱਚ ਹੁਣ ਜੇ ਕਿਸਾਨਾਂ ਨੇ ਆਪਣਾ ਕੁਛ ਹੱਕਾਂ ਵਾਸਤੇ ਸੱਤ ਤਰੀਕ ਦਾ ਰੇਲ ਰੋਕੋ ਰੋਕਣ ਵਾਸਤੇ ਪ੍ਰੋਗਰਾਮ ਬਣਾਇਆ ਸੀ, ਇਹਨਾਂ ਰਾਤ ਅੱਜ ਦੋ ਵਜੇ ਚੋਰੀ ਕੰਧਾਂ ਟੱਪੀਆਂ ਚੋਰਾਂ ਵਾਂਗੂ, ਇਹਨਾਂ ਨੇ ਬਹੁਤ ਧੱਕੇਸ਼ਾਹੀ ਕੀਤੀ ਆ। ਤੇ ਇਹ ਸਰਕਾਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਆਮ ਸਰਕਾਰ ਹੀ ਵੀ ਇਹ ਭਗਵੰਤ ਮਾਨ ਕਹਿੰਦਾ ਸੀ ਕਿ ਪੰਚਾਇਤਾਂ ਵਿੱਚੋਂ ਸਾਰਾ ਕੰਮ ਚੱਲਿਆ ਕਰੂਗਾ, ਜੋ ਵੀ ਕੰਮ ਹੋਊਗਾ ਪੰਚਾਇਤਾਂ ਚੋਂ ਚੱਲਿਆ ਕਰੂਗਾ, ਸਭਾ ਇੱਥੇ ਬਣਿਆ ਕਰੂਗੀ। ਤੇ ਭਗਵੰਤ ਮਾਨ ਨੇ ਇਹ ਕੰਮ ਕੀਤਾ ਵਾ ਕਿ ਜੋ ਕਿ ਅਬਦਾਲੀ ਨੂੰ ਵੀ ਘਟ ਗਿਆ ਵਾ। ਅਬਦਾਲੀ ਦਾ ਵੀ ਕੁਝ ਟਾਈਮ ਹੁੰਦਾ ਸੀ, ਸਿੱਖਾਂ ਨੂੰ ਦਿੰਦਾ ਸੀ ਕਿ ਅਬਦਾਲੀ ਜੋ ਵੀ ਹੁਣ ਤੁਸੀਂ ਰੋਟੀ ਪਾਣੀ ਖਾਓ, ਹੁਣ ਤੁਹਾਨੂੰ ਕੁਝ ਨਹੀਂ ਆਖਿਆ ਜਾਊਗਾ। ਪਰ ਇਹ ਸਾਨੂੰ ਕਿਸਾਨਾਂ ਨੂੰ ਰਾਤ ਵੀ ਨਹੀਂ ਸੌਣ ਦਿੱਤਾ ਜਾ ਰਿਹਾ। ਰਾਤ ਦੋ ਵਜੇ ਆ ਕੇ ਕੰਧਾਰ ਸਿੰਘ ਨੂੰ, ਇੱਕ ਉਹ ਸੀਨੀਅਰ ਅਫਸਰ ਕੈਪਟਨ ਦੀ ਨੌਕਰੀ ਕਰਕੇ ਆਇਆ ਵਾ, ਉਹ ਆਮ ਬੰਦਾ ਨਹੀਂ ਸੀ, ਤੇ ਉਹਨੂੰ ਇਦਾਂ ਪਰੇਸ਼ਾਨ ਕੀਤਾ। ਰਾਤ ਸਾਰੀ ਅਲਮਾਰੀ ਫੋਲੀ ਆ, ਉਹਦੇ ਕੱਪੜੇ ਖਿਲਰੇ ਪਏ ਆ। ਸਾਰੇ ਕਿਸਾਨਾਂ ਨੂੰ ਬੇਨਤੀ ਆ ਕਿ ਸੱਤ ਤਰੀਕ ਦਾ ਜੋ ਪ੍ਰੋਗਰਾਮ ਆ, ਉਹ ਚੋਂ ਵੱਧ ਤੋਂ ਵੱਧ ਇਕੱਠੇ ਹੋ ਕੇ ਤੇ ਆਪਾਂ ਜਿਹੜਾ ਸਮਾਗਮ ਰੱਖਿਆ ਵਾ, ਉਹ ਰੇਲਾਂ ਰੋਕਣੀਆਂ ਵਾ ਤੇ ਸਾਰੇ ਸਹਿਯੋਗ ਦਿਓ ਜੀ। ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ।